jaswinder bhalla ਸਾਹਿਬ ਦੇ ਮਰਨ ਤੋਂ ਕੁਝ ਟਾਈਮ ਪਹਿਲਾਂ ਦੀ ਵੀਡੀਓ ਹੈ ਤੇ ਉਹਨਾਂ ਦੇ ਫੇਸ ਦੇ ਉੱਪਰ ਟੈਨਸ਼ਨ ਸਾਫ਼ ਦਿਖਾਈ ਦੇ ਰਹੀ ਹੈ। ਉਹਨਾਂ ਦਾ ਜਿਹੜਾ ਬ੍ਰੇਨ ਸੀ ਉਹ ਸੌ ਪਰਸੈਂਟ ਡੈਮੇਜ ਹੋ ਗਿਆ ਸੀਗਾ, ਕੰਮ ਕਰਨੋਂ ਹਟ ਗਿਆ ਸੀ, ਇਸੇ ਕਰਕੇ ਉਹ ਫਿਲਮਾਂ ਨਹੀਂ ਕਰ ਰਹੇ ਸੀ। ਵੱਡੀਆਂ ਫਿਲਮਾਂ Carry On Jatta four, Jatt and Juliet three, Sardaar Ji, ਉਹਨਾਂ ਸਾਰੀਆਂ ਫਿਲਮਾਂ ਨੂੰ ਜਵਾਬ ਦੇ ਚੁੱਕੇ ਸੀ ਵੀ ਮੇਰਾ ਜਿਹੜਾ ਦਿਮਾਗ ਹੈ ਉਹ ਨਹੀਂ ਕੰਮ ਕਰ ਰਿਹਾ। ਇੱਕੋ ਇੱਕ ਵੀਡੀਓ ਹੈ ਇਹ ਉਹਨਾਂ ਦੇ ਆਖਰੀ ਸਮੇਂ ਦੀ, ਜਦੋਂ ਉਹ ਹਸਪਤਾਲ ਦੇ ਵਿੱਚ ਦਾਖਲ ਸੀ। ਬੜੀਆਂ ਕੋਸ਼ਿਸ਼ਾਂ ਕੀਤੀਆਂ ਘਰਦਿਆਂ ਨੇ ਕਿ ਜਸਵਿੰਦਰ ਭੱਲਾ ਜੀ ਨੂੰ ਕੁਛ ਨਾ ਹੋਵੇ। ਗਿੱਪੀ ਗਰੇਵਾਲ ਹੋਰ ਵੱਡੇ ਐਕਟਰ ਵੀ ਇਹੀ ਚਾਹੁੰਦੇ ਸੀ ਵੀ ਜਸਵਿੰਦਰ ਭੱਲਾ ਜੀ ਨੂੰ ਕੁਛ ਨਾ ਹੋਵੇ ਤੇ ਅਸੀਂ ਉਹਨਾਂ ਦੇ ਨਾਲ ਜਿਹੜੀਆਂ ਹੋਰ ਫਿਲਮਾਂ ਕਰੀਏ, ਉਹ ਦੁਨੀਆ ਨੂੰ ਇਸੇ ਤਰ੍ਹਾਂ ਹੋਰ ਜਿਹੜਾ ਹਸਾਉਂਦੇ ਰਹਿਣ। ਪਰ ਦੋਸਤੋ, ਜਸਵਿੰਦਰ ਭੱਲਾ ਜਿਹੜਾ ਦੁਨੀਆ ਨੂੰ ਕੱਲ ਅਲਵਿਦਾ ਆਖ ਗਏ। ਅੱਜ ਉਹਨਾਂ ਦਾ ਅੰਤਮ ਸੰਸਕਾਰ ਹੋਵੇਗਾ ਬਲੌਂਗੀ ਦੇ ਵਿੱਚ। ਜਸਵਿੰਦਰ ਭੱਲਾ ਦੀ ਗੱਲ ਕਰੀਏ, ਉਹਨਾਂ ਦਾ ਜਨਮ ਉੱਨੀ ਸੌ ਸੱਠ ਦੇ ਵਿੱਚ ਹੋਇਆ ਸੀਗਾ। ਉਹਨਾਂ ਨੇ ਦੁਰਾਹਾ ਤੋਂ ਜਿਹੜੀ ਪੜ੍ਹਾਈ ਕੀਤੀ, ਉਸ ਤੋਂ ਬਾਅਦ ਜਿਹੜਾ ਐਮ ਐਸ ਸੀ ਕੀਤੀ, ਬੀ ਐਸ ਸੀ ਕੀਤੀ ਤੇ ਐਗਰੀਕਲਚਰ ਦੇ ਵਿੱਚ ਜਿਹੜਾ ਜੋਬ ਲੱਗ ਗਈ ਖੇਤੀਬਾੜੀ ਮਹਿਕਮੇ ਦੇ ਵਿੱਚ। ਫਿਰ ਉੱਨੀ ਸੌ ਅਠਾਸੀ ਦੇ ਵਿੱਚ ਤਕਰੀਬਨ ਉਹ ਜਿਹੜਾ ਛਣਕਾਟਿਆਂ ਦੀ ਗੂੰਜ ਆਪਾਂ ਕਹਿੰਦੇ ਆ ਨਾ ਵੀ ਛਣਕਾਟੇ ਬੜੇ ਦੇਖੇ ਨੇ ਆਪਾਂ, ਉੱਨੀ ਸੌ ਅਠਾਸੀ ਦੇ ਵਿੱਚ ਛਣਕਾਟੇ ਲਿਆਉਣ ਲੱਗੇ। ਪਹਿਲਾ ਛਣਕਾਟਾ ਅਠਾਸੀ ਨਾਮ ਦਿੱਤਾ ਗਿਆ, ਉਸ ਤੋਂ ਬਾਅਦ ਛੱਬੀ ਤੋਂ ਅਠਾਈ ਤੱਕ ਉਹਨਾਂ ਨੇ ਜਿਹੜੇ ਛਣਕਾਟੇ ਕੀਤੇ। ਫਿਰ ਜਿਹੜੀ ਪੰਜਾਬੀ ਫਿਲਮਾਂ ਦੇ ਵਿੱਚ ਐਂਟਰੀ ਕੀਤੀ, ਪੰਜਾਬੀ ਫਿਲਮਾਂ ਵਿੱਚ ਕੈਰੀ ਔਨ ਜੱਟਾ, ਮੇਲ ਕਰਾ ਦੇ ਰੱਬਾ, ਦਲਜੀਤ ਦੋਸਾਂਝ ਦੇ ਨਾਲ ਬੜੀਆਂ ਫਿਲਮਾਂ ਕੀਤੀਆਂ, ਜੱਟ ਐਂਡ ਜੂਲੀਅਟ ਕੀਤੀ, ਟੂ ਕੀਤੀ। ਤੇ ਉਸ ਤੋਂ ਬਾਅਦ ਜਿਹੜਾ ਸਰਦਾਰ ਜੀ ਦੀ ਗੱਲ ਕਰੀਏ, ਸਰਦਾਰ ਜੀ ਵਨ, ਸਰਦਾਰ ਜੀ ਟੂ, ਕਾਫੀ ਫਿਲਮਾਂ ਜਿਹੜੀਆਂ ਜਸਵਿੰਦਰ ਭੱਲਾ ਸਾਹਿਬ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ। ਹਲੇ ਉਹਨਾਂ ਦੇ ਹੋਰ ਬਹੁਤ ਸਾਰੇ ਪ੍ਰੋਜੈਕਟ ਸੀਗੇ, ਪ੍ਰੋਜੈਕਟ ਜਿਹੜੇ ਉਹਨਾਂ ਦੇ ਆਉਣ ਵਾਲੇ ਸੀ, ਪਰ ਸਾਰੇ ਕਿਤੇ ਨਾ ਕਿਤੇ ਅਧੂਰੇ ਰਹਿ ਗਏ। ਕੁਝ ਫਿਲਮਾਂ ਜਿਹੜੀਆਂ ਉਹਨਾਂ ਨੇ ਸਾਈਨ ਕੀਤੀਆਂ ਸੀ, ਪਰ ਉਹਨਾਂ ਦੀ ਜਿਹੜੀ ਦਿਮਾਗੀ ਹਾਲਤ ਖਰਾਬ ਹੋਣ ਕਾਰਨ ਸਰੀਰ ਠੀਕ ਨਹੀਂ ਰਿਹਾ ਤੇ ਉਹਨਾਂ ਨੇ ਸਾਰੀਆਂ ਫਿਲਮਾਂ ਨੂੰ ਜਿਹੜਾ ਮਨਾ ਕਰ ਦਿੱਤਾ। ਜਸਵਿੰਦਰ ਭੱਲਾ ਦੇ ਪਰਿਵਾਰ ਦੀ ਗੱਲ ਕਰੀਏ, ਉਹਨਾਂ ਦੀ ਪਤਨੀ ਆ ਤੇ ਉਹਨਾਂ ਦਾ ਇੱਕ ਪੁੱਤਰ ਪੁਖਰਾਜ ਭੱਲਾ, ਜਿਹਦਾ ਦੋ ਸਾਲ ਪਹਿਲਾਂ ਵਿਆਹ ਹੋਇਆ ਸੀ। ਇੱਕ ਉਹਨਾਂ ਦੀ ਬੇਟੀ ਜਿਹੜੀ ਨਾਰਵੇ ਦੇ ਵਿੱਚ ਵਿਆਹੀ ਸੀ, ਇੱਕ ਉਹਨਾਂ ਦੀ ਬੇਟੀ ਆ ਜਿਹੜੀ ਨਾਰਵੇ ਦੇ ਵਿੱਚ ਵਿਆਹੀ ਸੀ। ਜਦੋਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਮੇਰੇ ਪਿਤਾ ਜਸਵਿੰਦਰ ਭੱਲਾ ਜੀ ਇਸ ਦੁਨੀਆ ਤੋਂ ਚਲੇ ਗਏ ਨੇ, ਉਹ ਤਾਂ ਨਾਲ ਦੀ ਨਾਲ ਹੀ ਜਿਹੜਾ ਨਾਰਵੇ ਤੋਂ ਇੰਡੀਆ ਨੂੰ ਆ ਗਈ, ਪੰਜਾਬ ਨੂੰ ਆ ਗਈ। ਦੋਸਤੋ, ਜਸਵਿੰਦਰ ਭੱਲਾ ਇੱਕ ਬਹੁਤ ਵਧੀਆ ਐਕਟਰ ਸੀਗਾ। ਪੰਜਾਬ ਦੇ ਵਿੱਚ ਕੋਈ ਹੀ ਅਜਿਹਾ ਬੰਦਾ ਹੋਊਗਾ ਜਿਹਦਾ ਜਸਵਿੰਦਰ ਭੱਲੇ ਦੇ ਜਾਣ ਦਾ ਦੁੱਖ ਨਹੀਂ ਹੋਊਗਾ, ਜਿਹਨੂੰ ਜਸਵਿੰਦਰ ਭੱਲੇ ਨੇ ਕਦੇ ਕਿਸੇ ਨਾਲ ਵਿਰੋਧਤਾ ਨਹੀਂ ਖੱਟੀ, ਕਿਸੇ ਨਾਲ ਵੈਰ ਨਹੀਂ ਪਾਇਆ, ਕਦੇ ਕਿਸੇ ਨਾਲ ਰੰਜਿਸ਼ ਨਹੀਂ ਰੱਖੀ। ਜਸਵਿੰਦਰ ਭੱਲਾ, ਜਿਵੇਂ ਬਿੰਨੂ ਢਿੱਲੋਂ ਨੇ ਕਿਹਾ ਕਿ ਜਸਵਿੰਦਰ ਭੱਲਾ ਹਮੇਸ਼ਾ ਹੀ ਸਾਨੂੰ ਹਸਾਉਂਦਾ ਰਹਿੰਦਾ ਸੀ ਸੈਟਾਂ ਦੇ ਉੱਪਰ। ਕਈ ਵਾਰੀ ਹਾਸੇ ਮਜ਼ਾਕ ਦੇ ਵਿੱਚ ਹੌਲੀ ਹੌਲੀ ਝਿੜਕ ਵੀ ਦਿੰਦਾ ਸੀ, ਪਰ ਸਾਨੂੰ ਬਿਲਕੁਲ ਵੀ ਜਿਹੜਾ ਗੁੱਸਾ ਨਹੀਂ ਲੱਗਦਾ ਸੀ। ਇੱਕ ਬਹੁਤ ਪਿਆਰਾ ਇਨਸਾਨ ਸੀ। ਇਹੋ ਜਿਹਾ ਇਨਸਾਨ ਸਦੀਆਂ ਦੇ ਵਿੱਚ ਇੱਕ ਵਾਰ ਹੀ ਆਉਂਦਾ। ਹਾਸਿਆਂ ਦੇ ਇੱਕ ਯੁੱਗ ਦਾ ਅੰਤ ਹੋ ਗਿਆ। ਤਾਂ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਬਲੌਂਗੀ ਵਿਖੇ ਹੋਣਾ, ਮੋਹਾਲੀ ਦਾ ਜੋ ਏਰੀਆ, ਤਾਂ ਪਹੁੰਚਿਓ ਜ਼ਰੂਰ।